ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਬਿਗੁਲ ਵੱਜਣ ਵਾਲਾ ਹੈ। ਬੀਤੇ ਦਿਨ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ ਸੀ, ਜਿਸ ਵਿੱਚ ਇਸ ਮੁੱਦੇ ਤੇ ਕਾਫੀ ਲੰਬੀ ਚਰਚਾ ਕੀਤੀ ਗਈ ਹੈ। ਇਸ ਮੀਟਿੰਗ ਤੋਂ ਬਾਅਦ ਖਬਰ ਸਾਹਮਣੇ ਆ ਰਹੀ ਹੈ ਕਿ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਪੰਚਾਇਤੀ ਚੋਣਾਂ ਕਰਵਾਈਆਂ ਜਾ ਸਕਦੀਆਂ ਹਨ। ਚੋਣ ਕਮਿਸ਼ਨ ਨੂੰ ਸਰਕਾਰ ਪ੍ਰਪੋਜ਼ਲ ਭੇਜਣ ਜਾ ਰਹੀ ਹੈ। ਆਉਣ ਵਾਲੇ ਦਿਨਾਂ ਤੱਕ ਤਰੀਕਾਂ ਦਾ ਐਲਾਨ ਹੋਣ ਦੀ ਉਮੀਦ ਹੈ। ਪੰਚਾਇਤੀ ਚੋਣਾਂ ਦੀਆਂ ਤਿਆਰੀਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਸੀ। 2 ਦਿਨਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਸੀਐਮ ਮਾਨ ਨੇ ਮੀਟਿੰਗ ਲਈ ਸੀ, ਜਿਸ ਵਿੱਚ ਵਿਧਾਇਕਾਂ ਨੂੰ ਪਿੰਡਾਂ ਵਿੱਚ ਜਾਣ ਲਈ ਕਿਹਾ ਗਿਆ ਸੀ ਅਤੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੇ ਹੁਕਮ ਦਿੱਤੇ ਗਏ ਸਨ। ਸੂਤਰਾਂ ਅਨੁਸਾਰ ਪੰਜਾਬ ਸਰਕਾਰ ਨਵੰਬਰ ਮਹੀਨੇ ਵਿੱਚ ਹੀ ਨਗਰ ਕੌਂਸਲ, ਨਗਰ ਨਿਗਮਾਂ ਦੀਆਂ ਚੋਣਾਂ ਕਰਵਾਉਣਾ ਚਾਹੁੰਦੀ ਹੈ। ਮੁੱਖ ਮੰਤਰੀ ਨੇ ਐਡਵੋਕੇਟ ਜਨਰਲ ਨੂੰ ਵੀ ਇਸ ਰਾਏ ਤੋਂ ਜਾਣੂ ਕਰਵਾ ਦਿੱਤਾ ਹੈ, ਕਿਉਂਕਿ ਚੋਣਾਂ ਦਾ ਮਾਮਲਾ ਹਾਈ ਕੋਰਟ ਵਿੱਚ ਬਕਾਇਆ ਹੈ। ਇਸ ਤੋਂ ਇਲਾਵਾ ਜਾਣਕਾਰੀ ਮਿਲੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਨਵੰਬਰ ਮਹੀਨੇ 'ਚ ਹੀ ਸਥਾਨਕ ਸਰਕਾਰਾਂ ਦੀਆਂ ਚੋਣਾਂ ਦਾ ਕੰਮ ਨਿਬੇੜਨ ਲਈ ਕਿਹਾ ਹੈ। ਸੂਬਾ ਸਰਕਾਰ ਇਸ ਤੋਂ ਪਹਿਲਾਂ ਪੇਂਡੂ ਤੇ ਸ਼ਹਿਰੀ ਵਿਕਾਸ ਲਈ ਫੰਡ ਜਾਰੀ ਕਰੇਗੀ। ਜਾਣਕਾਰੀ ਅਨੁਸਾਰ ਨਵੰਬਰ ਮਹੀਨੇ ਵਿੱਚ ਬਲਾਕ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀ ਮਿਆਦ ਖਤਮ ਹੋ ਰਹੀ ਹੈ, ਜਿਸ ਕਰਕੇ ਸਰਕਾਰ ਨੇ ਚੋਣਾਂ ਲਈ ਇਹ ਮਹੀਨਾ ਹੀ ਚੁਣਿਆ ਹੈ। ਸੂਬਾ ਚੋਣ ਕਮਿਸ਼ਨ ਨੇ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਕਰਵਾਉਣ ਲਈ ਵੋਟਰ ਸੂਚੀਆਂ 'ਚ ਸੋਧ ਦੀਆਂ ਤਰੀਕਾਂ ਵੀ ਤੈਅ ਕੀਤੀਆਂ ਹਨ ਅਤੇ ਹੁਣ ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਬਿਗੁਲ ਵੱਜਣ ਵਾਲਾ ਹੈ। ਬੀਤੇ ਦਿਨ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ ਸੀ, ਜਿਸ ਵਿੱਚ ਇਸ ਉੱਤੇ ਕਾਫੀ ਲੰਬੀ ਚਰਚਾ ਕੀਤੀ ਗਈ ਹੈ। ਇਸ ਮੀਟਿੰਗ ਤੋਂ ਬਾਅਦ ਖਬਰ ਸਾਹਮਣੇ ਆ ਰਹੀ ਹੈ ਕਿ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਪੰਚਾਇਤੀ ਚੋਣਾਂ ਕਰਵਾਈਆਂ ਜਾ ਸਕਦੀਆਂ ਹਨ।
ਇਹਦੇ ਬਾਰੇ ਚੱਲ ਰਿਹਾ ਵਿਚਾਰ ਵਟਾਂਦਰਾ। ਕੁਝ ਐਕਟ ਸੋਧਣੇ ਨੇ, ਜਿਵੇਂ ਚੋਣ ਨਿਸ਼ਾਨ ਵਾਲਾ ਤੇ ਜਾਂ ਫਿਰ ਜੋ ਰੋਸਟਰ ਹੈ ਕਈ ਪਿੰਡਾਂ ਦਾ, ਕਿਉਂਕਿ 50% ਲੇਡੀਜ਼ ਨੂੰ ਰਿਜ਼ਰਵ ਹੈ, ਕਈ ਪਿੰਡ ਬਹੁਤ ਦੇਰ ਤੋਂ ਰਿਜ਼ਰਵ ਚੱਲ ਰਹੇ ਨੇ ਜਾਂ ਕਈ ਪਿੰਡ ਜਨਰਲ ਚੱਲ ਰਹੇ ਨੇ, ਤਾਂ ਸਾਡਾ ਥੋੜਾ ਰੋਟੇਸ਼ਨ ਹੋਊਗੀ, ਉਸ ਤੋਂ ਬਾਅਦ ਫਿਰ ਅਨਾਉਂਸ ਕਰ।
ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਦੇਸ਼ ਭਰ ਦੇ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਟਰੈਕਟਰ ਮਾਰਚ ਕੱਢਿਆ ਤੇ ਤਿੰਨ ਨਵੇਂ ਕਾਨੂੰਨ ਦੀਆਂ ਕਾਪੀਆਂ ਸਾੜੀਆਂ। ਇਸ ਮੌਕੇ ਕਿਸਾਨ ਆਗੂਆਂ ਨੇ ਆਉਣ ਵਾਲੇ ਪ੍ਰੋਗਰਾਮ ਦਾ ਵੀ ਐਲਾਨ ਕਰ ਦਿੱਤਾ ਹੈ। ਇਸ ਤਹਿਤ 31 ਅਗਸਤ ਨੂੰ ਕਿਸਾਨ ਅੰਦੋਲਨ ਦੇ 200 ਦਿਨ ਪੂਰੇ ਹੋਣ ਤੇ ਸ਼ੰਭੂ ਤੇ ਖਨੌਰੀ ਸਰਹੱਦ ਤੇ ਵੱਡੀਆਂ ਮਹਾਪੰਚਾਇਤਾਂ ਦਾ ਆਯੋਜਨ ਕੀਤਾ ਜਾਵੇਗਾ। 1 ਸਤੰਬਰ ਨੂੰ ਉੱਤਰ ਪ੍ਰਦੇਸ਼ ਦੇ ਸੰਭਲ 'ਚ ਮਹਾਪੰਚਾਇਤ ਦਾ ਆਯੋਜਨ ਕੀਤਾ ਜਾਵੇਗਾ। ਉਸ ਤੋਂ ਬਾਅਦ 15 ਸਤੰਬਰ ਨੂੰ ਹਰਿਆਣਾ ਦੇ ਜੀਂਦ ਜ਼ਿਲ੍ਹੇ ਦੇ ਉਚਾਨਾ ਅਨਾਜ ਮੰਡੀ ਵਿੱਚ, 22 ਸਤੰਬਰ ਨੂੰ ਕੁਰੂਕਸ਼ੇਤਰ ਜ਼ਿਲ੍ਹੇ ਦੇ ਪਿਪਲੀ ਦੀ ਅਨਾਜ ਮੰਡੀ ਵਿੱਚ ਕਿਸਾਨ ਮਹਾਪੰਚਾਇਤ ਕੀਤੀ ਜਾਵੇਗੀ। ਟਰੈਕਟਰ ਮਾਰਚ ਰਾਹੀਂ ਕਿਸਾਨਾਂ ਨੇ 31 ਫਰਵਰੀ ਤੋਂ ਚੱਲ ਰਹੇ ਅੰਦੋਲਨ, ਖਾਸ ਕਰਕੇ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਦੇ ਮੁੱਦੇ ਤੇ ਜ਼ੋਰਦਾਰ ਢੰਗ ਨਾਲ ਆਵਾਜ਼ ਉਠਾਈ। ਕਿਸਾਨ ਆਗੂ ਨੇ ਕਿਹਾ ਕਿ ਕਿਸਾਨ ਘੱਟੋ ਘੱਟ ਸਮਰਥਨ ਮੁੱਲ MSP ਲਈ ਸੰਘਰਸ਼ ਕਰ ਰਹੇ ਹਨ, ਸਰਕਾਰ ਕਿਸਾਨਾਂ ਨੂੰ ਇਹ ਨਹੀਂ ਦੇ ਰਹੀ। ਕਿਸਾਨ ਆਗੂਆਂ ਨੇ ਕਿਹਾ ਕਿ ਆਜ਼ਾਦੀ ਤੋਂ ਬਾਅਦ 77 ਸਾਲਾਂ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਸਰਕਾਰਾਂ ਬਣਾਈਆਂ ਗਈਆਂ ਸਨ, ਪਰ ਕਿਸਾਨ ਮਜ਼ਦੂਰਾਂ ਦੇ ਮਸਲੇ ਹੱਲ ਕਰਨ ਲਈ ਕਿਸੇ ਨੇ ਵੀ ਇਮਾਨਦਾਰੀ ਨਾਲ ਯਤਨ ਨਹੀਂ ਕੀਤੇ। ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦੇ ਚਾਹਵਾਨ ਨੌਜਵਾਨਾਂ ਲਈ ਅਹਿਮ ਖਬਰ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵਿੱਚ ਨਵੀਆਂ ਭਰਤੀਆਂ ਹੋਣ ਜਾ ਰਹੀਆਂ ਹਨ। ਇਸ ਦਾ ਐਲਾਨ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਵਿੱਚ ਆਜ਼ਾਦੀ ਦਿਹਾੜੇ ਮੌਕੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਜਨਤਾ ਦੇ ਨਾਂ ਸੰਦੇਸ਼ ਦਿੰਦਿਆਂ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 2001 ਵਿੱਚ ਪੁਲਿਸ ਵਿੱਚ ਮੁਲਾਜ਼ਮਾਂ ਦੀ ਗਿਣਤੀ 80,000 ਸੀ, 2024 ਵਿੱਚ ਵੀ 80,000 ਰਹੀ ਹੈ। ਇਸ ਸਮੇਂ ਦੌਰਾਨ ਜਨਸੰਖਿਆ ਵੱਧ ਚੁੱਕੀ ਹੈ, ਜੁਰਮ ਵੀ ਵਧਿਆ ਹੈ, ਪਰ ਪੁਲਿਸ ਦੀ ਨਫਰੀ ਵਿੱਚ ਵਾਧਾ ਨਹੀਂ ਹੋਇਆ। ਅਸੀਂ ਇਸ ਨੂੰ 90,000 ਤੋਂ ਲੈ ਕੇ 1.25 ਲੱਖ ਤੱਕ ਲੈ ਕੇ ਜਾਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਪੁਲਿਸ ਵਿੱਚ 10,000 ਨਵੀਆਂ ਪੋਸਟਾਂ ਕੱਢੀਆਂ ਜਾਣਗੀਆਂ। ਇਸ ਸੰਬੰਧੀ ਬਕਾਇਦਾ ਮਾਨਸੂਨ ਸੈਸ਼ਨ ਵਿੱਚ ਵੀ ਮਤਾ ਲਿਆਂਦਾ ਜਾਵੇਗਾ। ਇਸ ਨਾਲ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਰੋਜ਼ਗਾਰ ਮਿਲੇਗਾ। ਪੁਲਿਸ ਵਿੱਚ ਨਵੀਂ ਭਰਤੀ ਨਾਲ ਨਫਰੀ ਵੀ ਵਧੇਗੀ, ਇਸ ਦੇ ਨਾਲ ਹੀ ਅਪਰਾਧ ਵੀ ਘਟੇਗਾ। ਉਹਨਾਂ ਕਿਹਾ ਕਿ ਤੁਸੀਂ ਸਿਰਫ ਮਿਹਨਤ ਕਰੋ ਤੇ ਪੇਪਰ ਪਾਸ ਕਰਕੇ ਨੌਕਰੀ ਤੁਹਾਨੂੰ ਪੰਜਾਬ ਸਰਕਾਰ ਦੇਵੇਗੀ।
ਬਹੁਤ ਸਾਰੇ ਮੁੰਡੇ ਕੁੜੀਆਂ ਨੂੰ ਭਰਤੀ ਕਰ ਰਹੇ ਹਾਂ ਔਰ ਨਾਲ ਨਾਲ ਨਵੀਆਂ ਭਰਤੀਆਂ ਕ੍ਰੀਏਟ ਕਰ ਰਹੇ ਹਾਂ ਪੁਲਿਸ ਦੇ ਵਿੱਚ। ਤੁਸੀਂ ਹੈਰਾਨ ਹੋ ਜਾਓਗੇ, 2001 ਦੇ ਵਿੱਚ ਵੀ 80,000 ਸੀ ਪੁਲਿਸ, 2024 'ਚ ਵੀ 80,000 ਹੀ ਹੈ। ਕਿੰਨੀ ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਵੱਧ ਗਿਆ, ਤਾਂ ਪੁਲਿਸ ਦੀ ਨਫਰੀ ਨਹੀਂ ਵਧੀ। ਤਾਂ ਅਸੀਂ ਹੁਣ ਨਵਾਂ ਵਿਧਾਨ ਸਭਾ ਦੇ ਵਿੱਚ ਲੈ ਕੇ ਆਉਣਾ ਹੈ, ਹੁਣ ਆਉਣ ਵਾਲੀ ਮੌਨਸੂਨ ਸੈਸ਼ਨ 'ਚ 10,000 ਨਵੀਆਂ ਪੋਸਟਾਂ ਕ੍ਰੀਏਟ ਕਰ ਰਹੇ ਹਾਂ ਪੰਜਾਬ ਪੁਲਿਸ ਦੇ ਵਿੱਚ। ਔਰ ਇਹਨੂੰ ਮੈਂ ਹੁਣ 90,000 ਤੇ ਲੈ ਗਿਆ। ਇਹ ਮੇਰਾ ਸੁਪਨਾ, ਮੈਂ 1.25 ਲੱਖ ਤੇ ਲੈ ਕੇ ਜਾਣਾ ਹੌਲੀ ਹੌਲੀ, ਤਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ, ਲਾਅ ਐਂਡ ਆਰਡਰ ਠੀਕ ਰਹੇ ਤੇ ਸਾਨੂੰ ਜਿਹੜਾ ਉਹ ਜੀਵਨ ਪੱਧਰ ਸਾਡਾ ਉੱਚਾ ਚੱਕਣ, ਸਾਨੂੰ ਕੋਈ ਇੰਡਸਟਰੀ ਹੈ ਜਾਂ ਕੋਈ ਹੋਰ ਹੈ ਆਵੇ ਇੱਥੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਰੰਗਲਾ ਪੰਜਾਬ ਹੈ। ਸੋ ਰੰਗਲੇ ਪੰਜਾਬ ਨੂੰ ਬਣਾਉਣ ਵਾਸਤੇ ਸਾਥ ਦਿਓ। ਅੱਜ ਵੀ ਮੈਂ ਹੁਣ ਰੰਗਲੇ ਪੰਜਾਬ ਦੀ ਝਲਕ ਦੇਖੂੰਗਾ ਇਸ ਤੋਂ ਬਾਅਦ। ਗਿੱਧਾ, ਭੰਗੜਾ, ਉਹ ਗੱਤਕੇ ਵਾਲੀ ਟੀਮ ਬੈਠੀ ਹੈ ਤੇ ਨਾਲ ਗਿੱਧੇ ਵਾਲੀਆਂ ਕੁੜੀਆਂ ਬੈਠੀਆਂ, ਭੰਗੜੇ ਵਾਲੇ ਮੁੰਡੇ ਬੈਠੇ ਆ, ਬੱਚੇ ਰੰਗ ਬਰੰਗੀਆਂ ਤਿਤਲੀਆਂ ਬਣ ਬਣ ਕੇ ਬੈਠੇ ਨੇ, ਬੜੇ ਸੋਹਣੇ ਲੱਗ ਰਹੇ ਨੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦਿਵਸ ਦੀਆਂ, ਔਰ ਦੇਸ਼ ਜਿਹੜਾ ਉਹ ਤਰੱਕੀ ਕਰੇ, ਇਹੀ ਕਾਮਨਾ ਕਰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਣਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਜੈ ਹਿੰਦ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਈਸੜੂ ਵਿਖੇ ਸ਼ਹੀਦ ਕਰਨੈਲ ਸਿੰਘ ਦੀ ਬਰਸੀ ਮੌਕੇ ਰੱਖੇ ਗਏ ਸਮਾਰੋਹ ਵਿੱਚ ਸ਼ਿਰਕਤ ਕਰਨ ਪਹੁੰਚੇ। ਇਸ ਮੌਕੇ ਜਿੱਥੇ ਕਰਨੈਲ ਸਿੰਘ ਨੂੰ ਸ਼ਰਧਾਂਜਲੀ ਦਿੰਦੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਕਈ ਅਹਿਮ ਗੱਲਾਂ ਦਾ ਜ਼ਿਕਰ ਕੀਤਾ ਅਤੇ ਕੇਂਦਰ ਸਰਕਾਰ ਸਮੇਤ ਕਾਂਗਰਸ ਤੇ ਵੀ ਸ਼ਬਦੀ ਹਮਲੇ ਕੀਤੇ। ਸੁਖਬੀਰ ਬਾਦਲ ਨੇ ਪਾਰਟੀ ਵਿੱਚੋਂ ਬਾਗੀ ਹੋਏ ਆਗੂਆਂ ਨੂੰ ਲੈ ਕੇ ਹੋਏ ਬੋਲਦੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ 103 ਸਾਲਾਂ ਪੁਰਾਣੀ ਪਾਰਟੀ ਹੈ। ਅੱਜ ਪਾਰਟੀ ਵਿੱਚ ਅਤੇ ਕੌਮ ਤੇ ਹਮਲੇ ਹੋ ਰਹੇ ਹਨ। ਕਈ ਲੀਡਰ ਪਾਰਟੀ ਵਿੱਚ ਅਜਿਹੇ ਹਨ ਜੋ ਗੱਦਾਰੀ ਕਰ ਰਹੇ ਹਨ, ਜੋ ਚੇਅਰਮੈਨੀਆਂ ਕਰਕੇ ਵਿਕ ਚੁੱਕੇ ਹਨ। ਉਹਨਾਂ ਦਾ ਨਿਸ਼ਾਨਾ ਆਪਣੀ ਕੌਮ ਨੂੰ ਕਮਜ਼ੋਰ ਕਰਨਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਵੀ ਨਿਸ਼ਾਨੇ ਸਾਧੇ।
ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ, ਪਰਾਏ ਕਿਹੜੇ ਆ। ਜਿਹੜਾ ਆਉਂਦਾ ਗੱਲਾਂ ਵੱਡੀਆਂ ਕਰ ਦਿੰਦਾ, ਆਪਣੀਆਂ ਭਾਵਨਾ ਨਾਲ ਖੇਡ ਜਾਂਦਾ ਤੇ ਆਪਾਂ ਮਗਰ ਲੱਗ ਜਾਂਦੇ ਆਂ ਤੇ ਫਿਰ ਪਛਤਾਉਂਦੇ ਰਹਿੰਦੇ ਆਂ। ਤੇ ਪਛਤਾ ਕੇ ਕੀ ਹੋਊਗਾ? ਨੁਕਸਾਨ ਹੁੰਦਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ, ਤੁਸੀਂ ਚੰਡੀਗੜ੍ਹ ਤੋਂ ਕਿਤੇ ਪੰਜਾਬ ਚਲੇ ਜਾਓ, ਜੇ ਸੜਕਾਂ ਤੇ ਜਾ ਰਹੇ ਹੋ ਅਕਾਲੀ ਦਲ ਨੇ ਬਣਾਈਆਂ। ਜੇ ਵੱਡੇ ਵੱਡੇ 4 ਲੇਨ ਐਕਸਪ੍ਰੈਸਵੇ ਤੇ ਤੁਸੀਂ ਸਫ਼ਰ ਕਰ ਰਹੇ ਹੋ, ਅਕਾਲੀ ਦਲ ਨੇ ਬਣਾਇਆ। ਮੈਂ ਹੁਣੀ ਆ ਰਿਹਾ ਸੀ ਖੰਨੇ, ਜਿਹੜਾ ਮੈਂ ਦੱਸਿਆ ਆਪਣੇ ਜਿਹੜੇ ਮੇਰੇ ਨਾਲ ਬੈਠੇ ਸੀ, ਆ ਜਿਹੜਾ ਪੁਲ ਦੇ ਖੰਨੇ ਸ਼ਹਿਰ ਦੇ ਵਿੱਚ, ਉਹ ਵੀ ਅਕਾਲੀ ਦਲ ਨੇ ਬਣਾਇਆ। ਜੇ ਕੋਈ ਕੱਸੀ ਦੇਖੋਗੇ, ਨਹਿਰ ਦੇਖੋਗੇ, ਉਹ ਵੀ ਅਕਾਲੀ ਦਲ ਨੇ ਬਣਾਈ ਹੈ। ਜੇ ਏਅਰਪੋਰਟ ਦੇਖੋਗੇ, ਉਹ ਵੀ ਅਕਾਲੀ ਦਲ ਨੇ ਬਣਾਇਆ। ਤੁਹਾਡੇ ਟਿਊਬਵੈਲ ਦੇ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਹੈ, ਤੁਹਾਡੀ ਕੱਸੀਆਂ ਅਕਾਲੀ ਦਲ ਨੇ ਬਣਾਈਆਂ, ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ ਹੈ। ਆਟਾ ਦਾਲ ਤੋਂ ਲੈ ਕੇ ਜੋ ਜੋ ਤੁਸੀਂ ਚੀਜ਼ਾਂ ਦੇਖਦੇ ਹੋ, ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਨੇ। ਮੈਨੂੰ ਕੋਈ ਕਹਿੰਦਾ, ਜਦੋਂ ਮੈਂ ਗੱਲਾਂ ਕੀਤੀਆਂ ਕਿ ਆ ਸਾਰਾ ਕੁਝ ਅਕਾਲੀ ਦਲ ਨੇ ਕੀਤਾ, ਮੈਨੂੰ ਇੱਕ ਬੰਦਾ ਕਹਿੰਦਾ ਆਹ ਤਾਂ ਸਰਕਾਰਾਂ ਦੇ ਕੰਮ ਹੁੰਦੇ ਐ। ਮੈਂ ਕਿਹਾ ਠੀਕ ਹੈ, ਜੇ ਆ ਸਰਕਾਰਾਂ ਦੇ ਕੰਮ ਹੁੰਦੇ ਐ, ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਜ਼ਿੰਮੇਵਾਰੀ ਕਿਉਂ ਨਹੀਂ ਸੰਭਾਲੀ? ਆ ਝਾੜੂ ਵਾਲਿਆਂ ਦੀ ਸਰਕਾਰ ਭਗਵੰਤ ਮਾਨ ਦੀ ਹੈ, ਆ ਕਿਉਂ ਨਹੀਂ ਜ਼ਿੰਮੇਵਾਰੀ ਸੰਭਾਲਦੇ? ਆ ਕਿਉਂ ਨਹੀਂ ਕੰਮ ਕਰਦੇ? ਇੱਕ ਪੁਲ ਦੱਸ ਦਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ ਜਿਹੜੀ ਕੋਈ ਕਾਂਗਰਸ ਨੇ ਤੇ ਹੁਣ ਝਾੜੂ ਵਾਲਿਆਂ ਨੇ ਬਣਾਈ ਹੈ। ਆਪਣਾ ਘਰ ਹੈ ਪੰਜਾਬ, ਆਪਾਂ ਇੱਥੇ ਦੇ ਰਹਿਣ ਵਾਲੇ ਆਂ, ਆਪਾਂ ਕਿਤੇ ਜਾ ਨਹੀਂ ਸਕਦੇ, ਆਪਣਾ ਦੇਸ਼ ਹੈ। ਜੇ ਆ ਕਮਜ਼ੋਰ ਹੋਈ ਜਾਊਗਾ, ਇਹਦੀਆਂ ਪਾਰਟੀਆਂ ਇੱਥੇ ਰਾਜ ਕਰਦੀਆਂ ਰਹਿਣਗੀਆਂ, ਜਿਨ੍ਹਾਂ ਦੇ ਦਿਲ 'ਚ ਕੋਈ ਦਰਦ ਨਹੀਂ, ਕੋਈ ਪੰਜਾਬ ਨੂੰ ਅੱਗੇ ਲਿਜਾਣ ਦਾ ਕੋਈ ਸੁਪਨਾ ਨਹੀਂ, ਤੇ ਹੋਊਗਾ ਕੀ? ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ। ਆ ਜਿਹੜੀ ਸਰਕਾਰ ਬਣੀ ਹੈ ਝਾੜੂ ਵਾਲਿਆਂ ਨੇ, ਕਹਿੰਦੇ ਕੀ ਸੀ, ਕਰ ਕੀ ਦਿਖਾਇਆ? ਬੜਾ ਨਾਰਾ ਲਿੱਤਾ ਸੀ, ਆਮ ਆਦਮੀ ਦੀ ਸਰਕਾਰ ਬਣੂਗੀ, ਆ ਸਿਕਿਉਰਿਟੀ ਵਾਲੇ ਕੋਈ ਨਹੀਂ ਹੋਣਗੇ, ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ। ਈਸਰੂ ਵਾਲਿਓ, ਤੁਹਾਡਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ। ਭਗਵੰਤ ਮਾਨ ਆਉਂਦਾ, ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਐ, ਸਾਰੇ ਸਕੂਲ ਬੰਦ ਕਰ ਦਿੰਦੇ ਐ, ਸੜਕਾਂ ਬੰਦ ਕਰ ਦਿੰਦੇ ਐ। ਆਹ ਆਮ ਆਦਮੀ ਦੀ ਸਰਕਾਰ ਹੈ। ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ, ਝੂਠ ਤੇ ਝੂਠ, ਇੱਕ ਵੀ ਕੋਈ ਗੱਲ ਕੀਤੀ?
ਅੱਜ ਹਾਲਾਤ ਕੀ ਹੈ? ਤੁਹਾਡੇ ਤੇ ਕਰਜ਼ਾ ਚੜ ਗਿਆ। ਮੇਰੇ ਕੋਲੇ ਅੰਕੜੇ ਹੈ, 1947 ਜਦੋਂ ਦੇਸ਼ ਆਜ਼ਾਦ ਹੋਇਆ, 2017 ਜਦੋਂ ਅਖੀਰਲੀ ਆਪਣੀ ਸਰਕਾਰ ਖਤਮ ਹੋਈ, ਪੂਰੇ ਪੰਜਾਬ ਤੇ ਕਰਜ਼ਾ 1,80,000 ਕਰੋੜ ਸੀ। 70 ਸਾਲਾਂ ਵਿੱਚ 1,80,000 ਕਰੋੜ ਚੜਿਆ। ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ, ਕੈਪਟਨ ਨੇ 1 ਲੱਖ ਕਰੋੜ 5 ਸਾਲਾਂ 'ਚ ਵਧਾਤਾ ਕਰਜ਼ਾ, 1,80,000 ਤੋਂ 2,80,000 ਹੋ ਗਿਆ। ਤੇ ਇਹਨਾਂ ਨੇ 3 ਸਾਲਾਂ ਦੇ ਅੰਦਰ 80,000 ਤੋਂ 85,000 ਕਰੋੜ ਚੜਾ ਦਿੱਤਾ ਕਰਜ਼ਾ। ਅੱਜ ਕੀ ਹੈ? ਰੋਜ਼ ਕਰਜ਼ਾ ਲੈ ਲੈਂਦੇ ਆ, ਡਿਵੈਲਪਮੈਂਟ ਕਰਨੀ ਨਹੀਂ, ਆਪਣੀ ਮਸ਼ਹੂਰੀ, ਆਪਣੇ ਇਸ਼ਤਿਹਾਰ, 1000 ਕਰੋੜ ਰੁਪਇਆ ਹਰ ਸਾਲ ਇਸ਼ਤਿਹਾਰਾਂ ਦੇ ਲਾਉਂਦੇ ਆ, ਆਪਣੇ ਝੂਠੇ ਪ੍ਰੋਪਗੈਂਡਾ ਕਰਨ ਤੇ ਲਾਉਂਦੇ ਆ। ਕਿਉਂ ਲਾਉਂਦੇ ਆ? ਕਿਉਂਕਿ ਜਿਹੜੀ ਏਜੰਸੀ ਤਾਈਂ ਆ ਇਸ਼ਤਿਹਾਰ ਦਿੰਦੇ ਆ, 20% ਉਹਨਾਂ ਤੋਂ ਕੈਸ਼ ਲੈਂਦੇ ਆ। ਆ ਸਾਰਿਆਂ ਦੀਆਂ ਇਨਕੁਆਇਰੀਆਂ ਹੋਣਗੀਆਂ, ਤੁਸੀਂ ਹੈਰਾਨ ਰਹਿ ਜਾਓਗੇ ਕਿੰਨੇ ਵੱਡੇ ਪੱਧਰ ਤੇ ਆ ਲੁੱਟਣਾ ਸ਼ੁਰੂ ਕਰ ਦਿੱਤਾ ਹੈ। ਅੱਜ ਤਾਮਿਲਨਾਡੂ ਦੇ ਅਖਬਾਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ, ਨਾਗਾਲੈਂਡ ਵਿੱਚ। ਉਹਨਾਂ ਦਾ ਮਕਸਦ ਆਹੀ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਓਨੇ ਪੈਸੇ ਦਿੱਤੇ ਜਾਣਗੇ ਤੇ ਓਨਾ ਵੱਡਾ ਕਮਿਸ਼ਨ ਲਿੱਤਾ ਜਾਊਗਾ। ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋਕ ਬੀਬੀਆਂ ਉਹ ਮੇਰੇ ਕੋਲੇ ਆਈਆਂ, ਉਹ ਕਹਿੰਦੇ ਜਿਹੜਾ ਆਪਣਾ ਮਿਡ ਡੇ ਮੀਲ ਹੈ, ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡ ਡੇ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ, ਉਹਨੂੰ 300 ਕਰੋੜ ਕਰ ਦਿੱਤਾ। ਤੇ ਕੀਤਾ ਕੀ ਉਹਦੇ ਬਾਅਦ? ਪਹਿਲੇ ਮਾਰਕਫੈਡ ਰਾਹੀਂ, ਸਰਕਾਰੀ ਏਜੰਸੀ ਰਾਹੀਂ ਪੰਜੀਰੀ ਬਣ ਕੇ ਆਉਂਦੀ ਸੀ। ਉਹਨਾਂ ਨੇ ਕੀ ਕੀਤਾ? ਮਾਰਕਫੈਡ ਨੂੰ ਕੱਢ ਦਿੱਤਾ, ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ, ਜਿਹਤੋਂ ਕਮਿਸ਼ਨ ਲੈ ਲਿਆ। ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੱਡਾ ਵੱਡਾ ਨੁਕਸਾਨ ਕਰਤਾ। ਉਰਲੀ ਤੇ ਹੋਰ ਇਹੋ ਜਿਹੀਆਂ ਚੀਜ਼ਾਂ ਨਿਕਲੀਆਂ। ਜਿਹੜੀ ਤੁਹਾਡੀ ਡੀਏਪੀ ਸੀ, ਪਹਿਲੇ ਸਰਕਾਰੀਆਂ ਫੈਕਟਰੀਆਂ ਤੇ ਆਉਂਦੀ ਸੀ, ਅੱਜ ਇਹਨਾਂ ਨੇ ਕੋ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਅੱਜ 65% ਡੀਏਪੀ ਟੈਸਟ ਫੇਲ ਕਰ ਗਈ ਆ। ਦੇਖੋ ਕਿੱਡਾ ਵੱਡਾ ਕਿਸਾਨੀ ਨਾਲ ਘਾਟ ਕੀਤਾ। ਮੈਂ ਤੁਹਾਨੂੰ ਐਸਸੀ ਭਰਾਵਾਂ ਨੂੰ ਦੱਸਣਾ ਚਾਹਣਾ, ਮੈਂ ਹੁਣੀ ਚੀਮਾ ਸਾਹਿਬ ਨੂੰ ਤੇ ਮੇਸ਼ਨ ਗਰੇਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਅਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣ ਹੈ, ਕੱਲਾ ਟਿਊਬਵੈਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ, ਆਟਾ ਦਾਲ। ਜਿਹੜਾ ਵੱਡਾ ਕੰਮ ਕੀਤਾ, ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਇਆ ਹੈ। ਆ ਮੇਰੇ ਕੋਲੇ ਅੰਕੜੇ ਹੈ। 2008 2009 ਨੂੰ ਆਪਣੀ ਸਰਕਾਰ ਆਈ, ਉਦੋਂ ਕੋਈ ਐਸਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜ੍ਹਾਇਆ ਨਹੀਂ ਜਾਂਦਾ ਸੀ। ਅਸੀਂ ਸਕੀਮ ਚਾਲੂ ਕੀਤੀ, ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜ੍ਹਾਇਆ, ਅਗਲੇ ਸਾਲ ਅਸੀਂ ਇਹਨੂੰ 65,000 ਬੱਚਿਆਂ ਤੇ ਲੈ ਗਏ। 2010 ਵਿੱਚ ਅਸੀਂ 83,000 ਬੱਚਿਆਂ 'ਚ ਲੈ ਗਏ ਤੇ ਜਦੋਂ ਆਪਣੀ ਸਰਕਾਰ 2017 'ਚ ਖਤਮ ਹੋਈ, 3.5 ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜ੍ਹਾਉਣ ਲੱਗੇ ਹਰ ਸਾਲ। ਜਿਸ ਦਿਨ ਆਪਣੀ ਸਰਕਾਰ ਗਈ, ਜਿਸ ਦਿਨ ਆਪਣੀ ਸਰਕਾਰ ਗਈ, ਇਹਨਾਂ ਨੇ ਉੱਥੇ ਘਪਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ ਤੇ ਅੱਜ ਲੱਖ ਬੱਚੇ ਵੀ ਨਹੀਂ ਪੜ੍ਹਦੇ ਜਿੱਥੇ ਆਪਾਂ 3.5 ਲੱਖ ਬੱਚੇ ਪੜ੍ਹਾਉਂਦੇ ਹੁੰਦੇ ਸੀ। ਜੇ ਇਸ ਗਰੀਬ ਦਾ ਬੱਚਾ ਪੜ੍ਹ ਜਾਂਦਾ ਹੈ, ਆਪਣੇ ਪੈਰਾਂ ਸਿਰ ਖੜਾ ਹੋ ਜਾਂਦਾ ਹੈ, ਦੇਖੋ ਕਿੱਡੀ ਵੱਡੀ ਤਰੱਕੀ ਹੋ ਜਾਂਦੀ ਹੈ। ਪਰ ਇਹਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ। ਆ ਜਿਹੜੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਇਕੱਲਾ ਰਾਜ ਕਰਨ ਵਾਸਤੇ ਆਉਂਦੇ ਹੈ, ਸੇਵਾ ਕਰਨ ਵਾਸਤੇ ਨਹੀਂ। ਸੇਵਾ ਉਹ ਕਰਦਾ ਜਿਹਨੂੰ ਦਰਦ ਹੋਏ, ਜਿਹਨੂੰ ਪੰਜਾਬ ਨਾਲ ਲਗਾਅ ਹੋਏ, ਕੌਮ ਨਾਲ ਲਗਾਅ ਹੋਏ, ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਵਾਸਤੇ ਹੈ। ਆ ਕਾਂਗਰਸੀ, ਆ ਝਾੜੂ ਵਾਲੇ, ਆ ਬੀਜੇਪੀ, ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ। ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ ਇਹਨਾਂ ਦੇ ਹੁਕਮਰਾਨਾਂ ਤੋਂ। ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹੀ ਕਰਦੀਆਂ। ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ। ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵਢਾ ਸਕਦੇ ਹਾਂ। ਆਹੀ ਮੈਂ ਕਹਿਣਾ ਚਾਹੁੰਦਾ, ਆਪਾਂ ਸਮਝਦੇ ਨਹੀਂ, ਆਪਾਂ ਲਾਰਿਆਂ ਚ ਆ ਜਾਂਦੇ ਆ, ਗੱਲਾਂ ਚ ਆ ਜਾਂਦੇ ਆ, ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਂਦੇ ਆ। ਆਪਾਂ 10 ਸਾਲ ਆਪਣੇ, 8 ਸਾਲ ਬਰਬਾਦ ਕਰਤੇ ਆਪਣੇ। ਆਹ ਦੇਖ ਲਓ, 8 ਸਾਲ ਆਪਣੇ ਤੋਂ ਅੱਗੇ ਵੱਧ ਗਿਆ ਹਰਿਆਣਾ, ਆਪਣੇ ਤੋਂ ਅੱਗੇ ਵੱਧ ਗਿਆ ਯੂਪੀ। ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ, ਬਿਹਾਰ 'ਚ ਹੋ ਰਹੀ ਹੈ। ਹੌਲੀ ਹੌਲੀ ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ, ਉਹ ਆਉਣੇ ਬੰਦ ਹੋ ਜਾਣਗੇ। ਅੱਜ ਆਪਣੇ ਲੋਕ ਬਾਹਰ ਭੱਜ ਰਹੇ। ਕਿਉਂ ਭੱਜ ਰਹੇ ਹੈ? ਉੱਥੇ ਦਿਹਾੜੀਆਂ ਕਰਦੇ ਐ, ਉੱਥੇ ਖੇਤਾਂ 'ਚ ਕੰਮ ਕਰਦੇ ਐ, ਉੱਥੇ ਨਾਲੀਆਂ ਸਾਫ਼ ਕਰਦੇ ਐ, ਬਾਥਰੂਮ ਸਾਫ਼ ਕਰਦੇ ਐ। ਕਿਉਂ? ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ। ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ, ਸਾਰੇ ਰੁਕ ਗਏ ਐ।
ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ, ਦੇਖੋ ਮੁੱਖ ਦਿੱਲੀੋਂ ਗਡਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ, ਜਿਹੜੇ ਅਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ, ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ ਹੈ। ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਹੈ, ਕਿਹੜਾ ਮੁਹੱਲਾ ਕਲੀਨਿਕ ਹੈ? ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ, ਉਹਨੂੰ ਨਾਂ ਦੇਤਾ ਮੁਹੱਲਾ ਕਲੀਨਿਕ। ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ 'ਚ ਉਸ ਕਲੀਨਿਕ 'ਚ ਬਿਠਾਤਾ। ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ ਕੱਢ ਕੇ ਉੱਥੇ ਭੇਜ ਦਿੱਤੀਆਂ, ਆਪਣੀ ਫੋਟੋ ਲਾਤੀ। ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ, ਆਪਣੀ ਫੋਟੋ ਲਾਉਣੀ ਬੰਦ ਕਰ। ਕਹਿੰਦਾ ਮੈਂ ਲਾਉਣੀ ਆਪਣੀ ਫੋਟੋ। ਅੱਜ 1000 ਕਰੋੜ ਰੁਪਇਆ ਬੰਦ ਪਿਆ ਹੋਣਾ, ਹਰ ਸਾਲ 1000 ਕਰੋੜ ਜਿਹੜੀ ਤੁਹਾਡੇ ਸਿਹਤ ਵਾਸਤੇ ਆਉਣਾ ਸੀ। ਇਹ ਜੇ ਅਨੇਕਾਂ ਐਗਜ਼ਾਮਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ, ਕਿਵੇਂ ਕਾਂਗਰਸ ਨੇ 5 ਸਾਲ ਆਪਾਂ ਨੂੰ ਪਿੱਛੇ ਧੱਕ ਦਿੱਤਾ। ਤੁਸੀਂ ਜਾਣਦੇ ਹੋ, ਯਾਦ ਕਰੋ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਉਪ ਮੁੱਖ ਮੰਤਰੀ ਸੀ। ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ, ਕੋਈ ਪੁਲ ਬਣ ਰਿਹਾ ਹੈ, ਕੋਈ ਸਕੂਲ ਬਣ ਰਿਹਾ ਹੈ, ਕੋਈ ਫੈਕਟਰੀ ਲੱਗ ਰਹੀ ਹੈ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ, ਅੱਜ ਕੋਈ ਦਿਖਦਾ ਰੇਲਵੇ ਫਾਟਕ? ਮੈਨੂੰ ਯਾਦ ਹੈ, ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕਮੇ ਵਾਲਿਆਂ ਨੂੰ ਬੁਲਾਇਆ। ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ, ਲੋਕੀ ਬੜੇ ਦੁੱਖ ਹੈ, ਮੈਨੂੰ ਦੱਸੋ ਕਿੰਨੇ ਰੇਲਵੇ ਫਾਟਕਾਂ ਤੇ ਆਪਾਂ ਪੁਲ ਬਣਾ ਸਕਦੇ ਆ? ਕਹਿੰਦੇ 190 ਪੁਲ ਬਣਾਉਣੇ ਪੈਣੇ ਆ। ਮੈਂ ਉਸੇ ਦਿਨ ਦਸਤਖਤ ਕਰਕੇ ਸਾਰੇ ਮਨਜ਼ੂਰ ਬਣਾਤੇ। ਹੁਣ ਦੱਸੋ ਕਿਤੇ ਦੇਖਿਆ ਕਿਤੇ? ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਤੋਂ ਮੋਗੇ ਜਾਂਦੇ ਹੋ, ਚੰਡੀਗੜ੍ਹ ਤੋਂ ਬਠਿੰਡੇ ਜਾਂਦੇ ਹੋ, ਪਠਾਨਕੋਟ ਤੋਂ ਅੰਮ੍ਰਿਤਸਰ ਆਉਂਦੇ ਹੋ, ਅੰਮ੍ਰਿਤਸਰ ਤੁਸੀਂ ਬਠਿੰਡੇ ਜਾਂਦੇ ਹੋ। ਸੜਕਾਂ ਦੇਖੀਆਂ? ਅੱਜ ਜਿਹੜੀ ਬਿਜਲੀ ਹੈ, ਜੇ ਅਕਾਲੀ ਦਲ ਉਹ ਥਰਮਲ ਪਲਾਂਟ ਨਾ ਬਣਾਉਂਦਾ, ਅੱਜ ਗਰਮੀ ਮਰ ਜਾਣਾ ਸੀ ਤੁਸੀਂ। ਉਦੋਂ ਬੜੇ ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਇਰੀ ਕਰਾਵਾਂਗੇ। ਮੈਂ ਕਿਹਾ ਕਰਾ ਲਓ। ਕਿਉਂ ਨਹੀਂ ਕਰਾਉਂਦੇ? ਕਿਉਂਕਿ ਉਹਨੂੰ ਪਤਾ ਹੈ ਡੱਕਾ ਤਾਂ ਤੋੜਨਾ ਨਹੀਂ। ਸਭ ਤੋਂ ਸਸਤੇ ਅਸੀਂ ਥਰਮਲ ਪਲਾਂਟ ਬਣਾਏ, ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ। ਪਿਛਲੇ 7 ਸਾਲਾਂ 'ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ। ਜੋ ਕੁਝ ਬਣਿਆ ਸਾਰਾ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ। ਹੁਣ ਅਗਲੇ ਸਾਲਾਂ 'ਚ ਦੇਖ ਲਓ ਕਿਵੇਂ ਕੱਟ ਲੱਗਣਾ, ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ।
ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ 'ਚ, ਬੰਦ ਕਰ ਦਿੱਤੇ ਇਹਨਾਂ ਨੇ। ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਸੀ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ, ਬੰਦ ਕਰ ਦਿੱਤੀਆਂ ਇਹਨਾਂ ਨੇ। ਅੱਜ ਤਨਖਾਹਾਂ ਆਉਂਦੀਆਂ ਨਹੀਂ ਮੁਲਾਜ਼ਮਾਂ ਦੀਆਂ। ਮੇਰੇ ਕੋਲੇ ਮੁਲਾਜ਼ਮ ਆਏ, 20-20 ਦਿਨ ਹੋ ਜਾਂਦੇ ਐ, ਤਨਖਾਹ ਨਹੀਂ ਆਉਂਦੀ। ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਜਾਗਦੇ ਆਪਾਂ? ਕੀ ਆਪਾਂ 5 ਸਾਲ ਹੋਰ ਖਰਾਬ ਕਰਨੇ ਆ? 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ। ਜਿਹੜਾ 20 ਸਾਲ ਦਾ ਬੱਚਾ ਸੀ 30 ਸਾਲ ਦਾ ਹੋ ਜਾਣਾ, 30 ਸਾਲ ਵਾਲਾ 40 ਸਾਲ ਦਾ ਹੋਣਾ। ਜੇ 5 ਸਾਲ ਹੋਰ ਖਰਾਬ ਕਰਦੇ ਤੇ ਫਿਰ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ। ਇਸ ਕਰਕੇ ਆਪਣੇ ਆਪਣੇ ਹੁੰਦੇ ਆ। ਅੱਜ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਆ। ਇਹਨਾਂ ਸ਼ਹੀਦਾਂ ਨੇ ਸ਼ਹਾਦਤ ਕਿਉਂ ਦਿੱਤੀ? ਉਹਨਾਂ ਨੂੰ ਪਤਾ ਸੀ, ਉਮੀਦ ਸੀ ਕਿ ਅਸੀਂ ਆਜ਼ਾਦ ਮੁਲਕ ਆਪਣਾ ਬਣੂਗਾ, ਆਜ਼ਾਦੀ ਦਾ ਨਿੱਘ ਮਾਣਾਂਗੇ ਤੇ ਦੇਸ਼ ਤਰੱਕੀ ਕਰੂਗਾ। ਉਹਨਾਂ ਨੂੰ ਵੀ ਦੁੱਖ ਲੱਗੂਗਾ ਜੇ ਆਪਣੇ ਪੰਜਾਬ ਦੇ ਲੋਕ ਇਹ ਜੀਆਂ ਸਰਕਾਰਾਂ ਬਣਾਉਣ ਲੱਗੇ ਜਿਹੜੀ ਅੰਗਰੇਜ਼ਾਂ ਦੀਆਂ ਸਰਕਾਰਾਂ ਤੋਂ ਵੀ ਭੈੜੀਆਂ ਸਰਕਾਰਾਂ। ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਹੈ, ਲੁੱਟ ਖੋਹਾਂ ਚੱਲੀ ਜਾਂਦੀਆਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਬੁਲਾਉਣ ਵਾਲਾ ਨਹੀਂ, ਮੁੱਖ ਮੰਤਰੀ ਦਿਖਾਈ ਨਹੀਂ ਦਿੰਦਾ, ਕੋਈ ਮੀਟਿੰਗ ਨਹੀਂ ਕਰਦਾ। ਉਹ ਮੁੱਖ ਮੰਤਰੀ ਕੈਪਟਨ ਆ ਬੜਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਹਾਂ। ਰਾਤ ਨੂੰ ਡੱਕ ਲੈਂਦਾ ਤੇ ਫਿਰ ਟੈਲੀਫੋਨ ਚੱਕ ਲੈਂਦਾ, ਇਹਨੂੰ ਅੰਦਰ ਕਰ ਦਿਓ, ਉਹਨੂੰ ਕਰ ਦਿਓ। ਜਦੋਂ ਸਵੇਰੇ ਪਤਾ ਉੱਠਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿਹਨੇ ਆਰਡਰ ਕੀ ਦਿੱਤਾ ਰਾਤ ਨੂੰ। ਇਸ ਕਰਕੇ ਮੈਂ ਅਕਾਲੀ ਦਲ ਨੂੰ ਕਹਿਣਾ, ਵਰਕਰਾਂ ਨੂੰ ਕਹਿਣਾ ਚਾਹਣਾ, ਆ ਮਾਂ ਪਾਰਟੀ ਤੁਹਾਡੀ ਹੈ, ਬੜੀਆਂ ਤਾਕਤਾਂ ਲੱਗੀਆਂ ਤੁਹਾਡੀ ਮਾਂ ਪਾਰਟੀ ਦੇ ਉੱਤੇ ਹਮਲਾ ਕਰਨ ਦੀਆਂ, ਉਹਨਾਂ ਦੀ ਨਿਸ਼ਾਨਾ ਇੱਕੋ ਇੱਕ ਹੈ, ਜੇ ਅਕਾਲੀ ਦਲ ਖੇਰੂ ਖੇਰੂ ਹੋ ਜਾਂਦਾ, ਟੁੱਟ ਜਾਂਦਾ, ਫਿਰ ਅਸੀਂ ਖਾਲਸਾ ਪੰਥ ਤੇ ਕੰਟਰੋਲ ਕਰ ਸਕਦੇ ਹਾਂ। ਆ ਸਾਰੀ ਦਿੱਲੀ ਦੀ, ਨਾਗਪੁਰ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਕਿ ਖਾਲਸਾ ਕੌਮ ਦੀ ਜਿਹੜੀ ਤਾਕਤ ਹੈ, ਇਹਨਾਂ ਦੀ ਜਥੇਬੰਦੀ ਹੈ, ਇਹਨਾਂ ਦੇ ਗੁਰੂ ਘਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ। ਆ ਸਾਰੀ ਇੰਸਟੀਟਿਊਸ਼ਨ ਕੌਮ ਦੀਆਂ ਨੂੰ ਆ ਖਤਮ ਕਰਨ ਤੇ ਲੱਗੇ ਹੈ। ਇਸ ਕਰਕੇ ਪਛਾਣੀਏ ਕੌਮ ਦੇ ਗੱਦਾਰ ਕੌਣ ਹੈ, ਕੌਮ ਤੁਹਾਡੇ ਨਾਲ ਤੁਹਾਡੇ ਲੀਡਰ ਕੌਣ ਹੈ। ਜਿੰਨਾ ਤੱਕ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਕਰਾਂਗੇ, ਉਦੋਂ ਤੱਕ ਆਪਣੇ ਤੇ ਹਮਲੇ ਹੁੰਦੇ ਰਹਿਣਗੇ। ਤੋ ਅੱਜ ਮੈਂ ਸ਼ਹੀਦਾਂ ਨੂੰ ਸ਼ਾਂਤੀ ਆਪਣੇ ਸ਼ਰਧਾਂਜਲੀ ਭੇਂਟ ਕਰਦਾ ਹੋਇਆ ਤੁਹਾਨੂੰ ਅਖੀਰ ਚ ਆਹੀ ਅਪੀਲ ਕਰਦਾ ਕਿ ਆਪਣੀ ਜਥੇਬੰਦੀ, ਕੌਮ ਦੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, 103 ਸਾਲ ਪੁਰਾਣੀ ਜਥੇਬੰਦੀ ਨੂੰ ਤਗੜਾ ਕਰ ਦਿਓ। ਤੇ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ, ਮੈਂ ਤੁਹਾਡੇ ਨਾਲ ਪਹਿਲੇ ਵੀ ਵਚਨ ਕੀਤਾ ਤੇ ਹੁਣ ਵੀ ਕਰਦਾ। ਮੈਂ ਜ਼ਿੰਦਗੀ ਵਿੱਚ ਸਾਡੇ ਵਾਸਤੇ ਕੋਈ ਸਰਕਾਰ ਜ਼ਰੂਰੀ ਨਹੀਂ, ਕੌਮ ਦੀ ਚੜ੍ਹਦੀ ਕਲਾ ਜ਼ਰੂਰੀ ਹੈ, ਪੰਜਾਬ ਦੀ ਚੜ੍ਹਦੀ ਕਲਾ ਜ਼ਰੂਰੀ ਹੈ।